ਵਾਹਿਗੁਰੂ, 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 ਵਾਹਿਗੁਰੂ।
ਸ਼ਹੀਦਾਂ ਦੇ ਸਰਤਾਜ Sri Guru Arjan Dev Ji ਦਾ ਸ਼ਹੀਦੀ ਦਿਹਾੜਾ ਅੱਜ ਸੰਗਤਾਂ ਦੇ ਵਿੱਚ ਬੜੀ ਭਾਵਨਾ ਦੇ ਨਾਲ ਮਨਾਇਆ ਜਾ ਰਿਹਾ ਹੈ। ਹਾਲਾਂਕਿ ਲਗਾਤਾਰ ਜੇਕਰ ਗੁਰੂ ਧਾਮਾਂ ਦੀ ਗੱਲ ਕੀਤੀ ਜਾਵੇ ਤਾਂ ਗੁਰੂ ਧਾਮਾਂ ਦੇ ਵਿੱਚ ਪੂਰਨ ਤੌਰ 'ਤੇ ਸਵੇਰ ਤੋਂ ਹੀ ਸੰਗਤ ਜਿਹੜੀ ਆ ਉਹ ਨਤਮਸਤਕ ਹੋਣ ਦੇ ਲਈ ਪਹੁੰਚ ਰਹੀ ਹੈ। ਸਾਡੇ ਨਾਲ ਬੀਬੀ ਪਰਮਜੀਤ ਕੌਰ ਲਾਂਡਰਾ ਮੌਜੂਦ ਨੇ, ਗੱਲਬਾਤ ਕਰਾਂਗੇ। ਬੀਬੀ ਜੀ, ਅਗਰ Sri Guru Arjan Dev Ji ਦੀ ਗੱਲ ਕੀਤੀ ਜਾਵੇ, ਸ਼ਹੀਦਾਂ ਦੇ ਸਰਤਾਜ ਨੇ, ਸੰਗਤ ਜਿਹੜੀ ਆ ਲਗਾਤਾਰ ਨਤਮਸਤਕ ਹੁੰਦੀ ਹੋਈ ਨਜ਼ਰ ਆ ਰਹੀ ਹੈ। ਹਾਲਾਂਕਿ ਗਰਮੀ ਦਾ ਪੂਰਨ ਤੌਰ 'ਤੇ ਮੌਸਮ ਹੈ, ਪਰ ਏਡੀ ਬੜੀ ਸ਼ਹਾਦਤ ਜਿਹੜੀ ਉਹ ਦਿੱਤੀ ਹੈ, ਉਸ ਨੂੰ ਕਿਵੇਂ ਸਮਝਦੇ ਹੋ?
ਦੇਖੋ, ਅੱਜ ਸਵੇਰ ਦੇ ਹੀ ਆਪਾਂ ਸਾਰੇ ਗੁਰੂ ਘਰਾਂ 'ਚ ਆਪਾਂ ਦੇਖ ਰਹੇ ਹਾਂ। ਅੱਜ ਇਸ ਵਕਤ ਆਪਾਂ ਗੁਰਦੁਆਰਾ ਅੰਬ ਸਾਹਿਬ ਬੈਠੇ ਹਾਂ। ਪੰਚਮ ਪਾਤਸ਼ਾਹ ਸਾਹਿਬ Sri Guru Arjan Dev Ji ਦੇ ਸ਼ਹੀਦੀ ਦਿਹਾੜੇ ਨੂੰ ਲੋਕ ਬਹੁਤ ਸ਼ਰਧਾ ਦੇ ਨਾਲ ਮਨਾ ਰਹੇ ਨੇ, ਯਾਦ ਕਰ ਰਹੇ ਨੇ। ਔਰ ਜਿਵੇਂ ਤੁਸੀਂ ਜ਼ਿਕਰ ਕੀਤਾ ਹੈ ਕਿ ਇੰਨੀ ਗਰਮੀ ਦੇ ਬਾਵਜੂਦ ਵੀ, ਕਿਉਂਕਿ ਇਸ ਵਕਤ ਪਿਛਲੇ 2-3 ਦਿਨਾਂ ਤੋਂ ਹੀਟ ਵੇਵ ਵੀ ਪੂਰੇ ਆਪਣੇ ਜੋਬਨ 'ਤੇ ਹੈ, ਤੇ ਪਰ ਇਹਦੇ ਬਾਵਜੂਦ ਵੀ ਲੋਕ ਆਪਣੇ ਪਾਤਸ਼ਾਹ ਨੂੰ, ਆਪਣੇ ਰਾਹ ਦਸੇਰੇ ਨੂੰ ਯਾਦ ਕਰਨ ਵਾਸਤੇ ਗੁਰੂ ਘਰਾਂ ਦੇ ਵਿੱਚ ਨਤਮਸਤਕ ਹੋ ਰਹੇ ਨੇ। ਪਲ ਭਾਵੇਂ ਇਹ ਬਹੁਤ ਵਿਰਾਗਮਈ ਨੇ ਕੌਮ ਦੇ ਵਾਸਤੇ, ਪਰ ਗੁਰੂ ਸਾਹਿਬ ਨੇ ਆਪਣੇ ਜੀਵਨ ਨੂੰ ਜਿਸ ਤਰੀਕੇ ਨਾਲ ਉਹਨਾਂ ਨੇ ਸਾਨੂੰ, ਸਾਡੇ ਸਾਹਮਣੇ ਉਹਨਾਂ ਦੀ ਸ਼ਹੀਦੀ ਆਈ ਹੈ, ਉਹਨਾਂ ਨੇ ਸਾਨੂੰ ਇੱਕ ਰਾਹ ਦੱਸਿਆ ਹੈ ਕਿ ਕਿਵੇਂ ਵਿਰਾਗ ਦੇ ਦਿਨਾਂ ਦੇ ਵਿੱਚ ਵੀ, ਦੁੱਖ ਦੇ ਦਿਨਾਂ ਦੇ ਵਿੱਚ ਵੀ ਕਿਵੇਂ ਆਨੰਦ ਦੇ ਵਿੱਚ, ਚੜ੍ਹਦੀ ਕਲਾ ਦੇ ਵਿੱਚ ਰਹਿਣਾ ਹੈ। ਤੇ ਇਸ ਕੌਮ ਦੇ ਵਾਸਤੇ ਬਹੁਤ ਵੱਡਾ ਸੰਦੇਸ਼ ਹੈ, ਕਿਉਂਕਿ ਪਿਛਲੇ ਲੰਬੇ ਆਪਾਂ ਸਦੀਆਂ ਦੀ ਉਹ ਗੱਲ ਕਰ ਲਈਏ ਕਿ ਹਰ ਸਦੀ ਦੇ ਵਿੱਚ ਬਹੁਤ ਮੌਕੇ ਇਹੋ ਜਿਹੇ ਆਏ ਨੇ ਜਦੋਂ ਕੌਮ ਨੂੰ ਖਤਮ ਕਰਨ ਦੀਆਂ ਵੀ ਗੱਲਾਂ ਚੱਲੀਆਂ ਨੇ, ਕੌਮ ਦੀ ਨੂੰ ਬਿਲਕੁਲ ਨੀਚੇ ਵੱਲ ਡੇਗਣ ਦੀਆਂ ਗੱਲਾਂ ਚੱਲੀਆਂ ਨੇ। ਪਰ ਇਹ ਮੈਨੂੰ ਲੱਗਦਾ ਵੀ ਮੇਰੇ ਮਾਲਕ ਸਾਹਿਬ ਸ੍ਰੀ ਗੁਰੂ ਅਰਜਨ ਦੇਵ ਪਾਤਸ਼ਾਹ ਦੇ ਉਹਨਾਂ ਦਾ ਇਹ ਦੱਸਿਆ ਹੋਇਆ ਰਾਹ ਹੈ ਕਿ ਅਸੀਂ ਉਹਨਾਂ ਮੌਕਿਆਂ 'ਚੋਂ ਵੀ ਕਿਵੇਂ ਅਸੀਂ ਉੱਭਰੇ ਹਾਂ ਤੇ ਉੱਭਰ ਕੇ ਚੜ੍ਹਦੀ ਕਲਾ ਦੇ ਵਿੱਚ ਆ ਕੇ ਅਸੀਂ ਜਿਹੜੀਆਂ ਡਿਊਟੀਆਂ ਸਿੱਖ ਕੌਮ ਨੂੰ ਗੁਰੂ ਮਹਾਰਾਜ ਵੱਲੋਂ ਬਖਸ਼ੀ ਹੋਈ ਹੈ। ਮੈਂ ਹਮੇਸ਼ਾ, ਮੇਰੀ ਇੱਕ ਸੋਚ ਹੈ ਕਿ ਜਿਹੜੀ ਸਿੱਖ ਕੌਮ ਹੈ ਉਹ ਆਮ ਲੋਕਾਈ ਦੀ, ਆਮ ਖਲਕਤ ਦੀ ਰੱਖਿਆ ਕਰਨ ਵਾਸਤੇ ਗੁਰੂ ਮਹਾਰਾਜ ਨੇ ਬਖਸ਼ੀ ਹੈ, ਉਹਨਾਂ ਨੂੰ ਸਾਜਿਆ ਹੈ। ਤੇ ਅਸੀਂ ਹਮੇਸ਼ਾ ਹੀ ਆਪਣੇ ਦੁੱਖਾਂ ਨੂੰ ਪਿੱਛੇ ਰੱਖ ਕੇ ਆਪਣੀ ਕੌਮ ਦੀ ਚੜ੍ਹਦੀ ਕਲਾ ਦੇ ਵਾਸਤੇ ਤੇ ਆਮ ਲੋਕਾਈ ਦੇ ਭਲੇ ਦੇ ਵਾਸਤੇ ਅਸੀਂ ਹਮੇਸ਼ਾ ਇੱਕ ਚਟਾਨ ਵਾਂਗ ਖੜ੍ਹਦੇ ਰਹੇ ਹਾਂ। ਤੇ ਇਹੀ ਜਿਹੜੀ ਅੱਜ ਦੇ ਦਿਨ ਸਾਨੂੰ ਅੱਜ ਵੀ, ਕਿਉਂਕਿ ਕੌਮ ਬਹੁਤ ਵਧੀਆ ਸਥਿਤੀ ਦੇ ਵਿੱਚੋਂ ਨਹੀਂ ਲੰਘ ਰਹੀ, ਆਪਾਂ ਦੇਖ ਰਹੇ ਹਾਂ ਕਿ ਬਹੁਤ ਸਾਰੇ ਸੰਕਟਾਂ ਦੇ ਵਿੱਚ ਪੰਥ ਹੈ ਜਿਹੜਾ ਉਹ ਘਿਰਿਆ ਹੋਇਆ ਹੈ, ਆਮ ਲੋਕਾਈ ਘਿਰੀ ਹੋਈ ਹੈ। ਤੇ ਅੱਜ ਦੇ ਦਿਨ ਫਿਰ ਮੁੜ ਕੇ ਸਾਡੇ ਅੰਦਰ ਇੱਕ ਜਜ਼ਬਾ ਪੈਦਾ ਹੁੰਦਾ ਹੈ ਕਿ ਔਖੇ ਵੇਲਿਆਂ ਦੇ ਵਿੱਚੋਂ ਕਿਵੇਂ ਅਸੀਂ ਸੌਖੇ ਵੇਲੇ ਵੱਲ ਨੂੰ ਨਿਕਲਣਾ ਹੈ। ਸੋ ਮੈਂ ਸਮਝਦੀ ਹਾਂ ਕਿ ਕੌਮ, ਸਿੱਖ ਕੌਮ, ਜੇਕਰ ਅੱਜ ਆਪਾਂ ਦੇਖ ਰਹੇ ਹਾਂ ਕਿ ਸੰਗਤ ਬਹੁਤ ਵੱਡੀ ਗਿਣਤੀ ਦੇ ਵਿੱਚ ਗੁਰੂ ਘਰਾਂ ਦੇ ਵਿੱਚ ਨਤਮਸਤਕ ਹੋ ਰਹੀ ਹੈ ਆਪਣੇ ਪਾਤਸ਼ਾਹ ਨੂੰ ਯਾਦ ਕਰਨ ਵਾਸਤੇ, ਉਹਨਾਂ ਨੂੰ ਸ਼ਰਧਾ ਦੇ ਫੁੱਲ ਭੇਂਟ ਕਰਨ ਵਾਸਤੇ, ਤਾਂ ਇਹ ਸਾਨੂੰ ਉਹਨਾਂ ਵੱਲੋਂ ਹੀ ਬਖਸ਼ੀ ਹੋਈ ਇੱਕ ਕਹਿ ਲਓ ਇੱਕ ਜਜ਼ਬਾ ਹੈ, ਉਹਨਾਂ ਵੱਲੋਂ ਬਖਸ਼ਿਆ ਹੋਇਆ ਹੀ ਇਹ ਇੱਕ ਸਾਰੀ ਉਹਨਾਂ ਦਾ ਇੱਕ ਅਗਵਾਈ ਹੈ, ਜਿਹਦੇ ਕਰਕੇ ਅੱਜ ਅਸੀਂ ਬਿਨਾਂ ਮੌਸਮ ਦੀ ਪਰਵਾਹ ਕਰੇ, ਬਿਨਾਂ ਹੋਰ ਚੀਜ਼ਾਂ ਦੀ ਪਰਵਾਹ ਕਰੇ, ਅਸੀਂ ਅੱਜ ਵੱਡੀ ਗਿਣਤੀ 'ਚ, ਬਹੁਤ ਵੱਡੀ ਗਿਣਤੀ 'ਚ ਜੋਸ਼ ਦੇ ਨਾਲ ਇਹਨਾਂ ਦਿਨ ਤਿਉਹਾਰਾਂ ਨੂੰ ਮਨਾਉਂਦੇ ਹਾਂ।
ਬੀਬੀ ਜੀ, ਅਗਰ ਅਰੇਂਜਮੈਂਟ ਦੀ ਗੱਲ ਕੀਤੀ ਜਾਵੇ, ਗੁਰਦੁਆਰਾ ਸਾਹਿਬ ਦੇ ਵਿੱਚ ਅਰੇਂਜਮੈਂਟ ਜਿਹੜੇ ਨੇ ਉਹ ਗਰਮੀ ਨੂੰ ਦੇਖਦੇ ਹੋਏ ਪੂਰੇ ਤੌਰ 'ਤੇ ਕੀਤੇ ਜਾਂਦੇ ਨੇ। ਗੁਰਦੁਆਰਾ ਅਗਰ ਸ਼੍ਰੀ ਅੰਬ ਸਾਹਿਬ ਦੀ ਗੱਲ ਕਰੀ ਜਾਵੇ ਤਾਂ ਕੀ ਕੁਝ ਅਰੇਂਜਮੈਂਟ ਜਿਹੜੇ ਨੇ ਸੰਗਤਾਂ ਦੀ ਸਹੂਲਤ ਦੇ ਲਈ ਕੀਤੇ ਗਏ ਨੇ?
ਦੇਖੋ, ਤੁਸੀਂ ਦੇਖਿਆ ਵੀ ਹੋਣਾ, ਆਪਾਂ ਦੇਖਿਆ ਕਿ ਦੋ ਛਬੀਲਾਂ ਇੱਥੇ ਲੱਗੀਆਂ ਹੋਈਆਂ ਨੇ, ਕਿਉਂਕਿ ਇਸ ਵਕਤ ਇਹ ਬੰਦਾ ਜਦੋਂ ਗੱਡੀ 'ਚੋਂ ਵੀ ਨਿਕਲਦਾ ਨਾ, ਉਹਨੂੰ ਇੱਕਦਮ ਇਹ ਹੁੰਦਾ ਕਿ ਕੁਛ ਠੰਡਾ, ਕੋਈ ਠੰਡਕ, ਮਤਲਬ ਮਨ ਨੂੰ ਠੰਡਕ ਪੈਦਾ ਹੋਵੇ, ਇਸ ਤਰ੍ਹਾਂ ਦੀ ਚੀਜ਼, ਚਾਹੇ ਉਹ ਸਿੰਪਲ ਜਲ ਦੀ ਉਹ ਸੇਵਾ ਹੋਵੇ। ਪਰ ਇੱਥੇ ਸੰਗਤਾਂ ਦੇ ਵਿੱਚ ਇੰਨਾ ਉਤਸ਼ਾਹ ਹੈ ਕਿ ਤੁਸੀਂ ਦੇਖਿਆ ਹੋਣਾ ਕਿ ਗੇਟ ਦੇ ਬਾਹਰ ਵੀ ਛਬੀਲ ਲੱਗੀ ਹੋਈ ਹੈ, ਗੇਟ ਦੇ ਅੰਦਰ ਵੀ ਤਿੰਨ ਚਾਰ ਤਰ੍ਹਾਂ ਦੀ ਛਬੀਲ ਲੱਗੀ ਹੋਈ ਹੈ। ਅਤੇ ਲੰਗਰ ਦਾ ਵੀ ਮੈਨੇਜਮੈਂਟ ਵੱਲੋਂ ਮੈਨੇਜਰ ਸਾਹਿਬ ਨੇ ਸਾਡੇ ਸਰਦਾਰ ਅਮਰਜੀਤ ਸਿੰਘ ਜਿੰਦਵੜੀ, ਉਹਨਾਂ ਨੇ ਬਹੁਤ ਅੱਛੇ ਪ੍ਰਬੰਧ, ਮੈਂ ਸਮਝਦੀ ਹਾਂ ਕਿ ਪਿਛਲੇ ਸਮਿਆਂ ਦੇ ਨਾਲੋਂ ਵੀ ਬਹੁਤ ਬਿਹਤਰ ਪ੍ਰਬੰਧ ਨੇ ਜਿਹੜੇ ਕੀਤੇ ਹੋਏ ਨੇ। ਆਪਾਂ ਦੇਖਿਆ ਹੋਣਾ ਕਿ ਜਦੋਂ ਆਪਾਂ ਗੁਰਦੁਆਰਾ ਸਾਹਿਬ ਜਾਂਦੇ ਹਾਂ, ਰਸਤੇ ਦੇ ਵਿੱਚ ਜੋ ਇੱਕ ਕਾਰਪੈਟ ਕਹਿ ਸਕਦੇ ਹਾਂ ਆਪਾਂ ਵਿਛੇ ਹੋਏ ਨੇ, ਉਹਨਾਂ ਨੂੰ ਵੀ ਠੰਡਾ ਰੱਖਣ ਦੇ ਪ੍ਰਬੰਧ ਨੇ। ਰੈਗੂਲਰਲੀ ਉਹਨਾਂ ਨੂੰ ਗਿੱਲਾ ਰੱਖਿਆ ਜਾ ਰਿਹਾ ਤਾਂ ਕਿ ਸੰਗਤ ਨੂੰ ਕੋਈ ਪਰੇਸ਼ਾਨੀ ਨਾ ਆਵੇ। ਅਤੇ ਹੋਰ ਵੀ ਹਰ ਤਰ੍ਹਾਂ ਦੇ ਜਿਵੇਂ ਦਰਬਾਰ ਸਾਹਿਬ ਦੇ ਅੰਦਰ ਆ, ਜਿੱਥੇ ਵੀ ਕਿਤੇ ਹੋਰ ਸੰਗਤ ਬੈਠੀ ਹੈ, ਕੂਲਰ ਦੇ ਪ੍ਰਬੰਧ ਆ, AC ਦੇ ਪ੍ਰਬੰਧ ਆ, ਪੱਖਿਆਂ ਦੇ ਪ੍ਰਬੰਧ, ਹਰ ਤਰ੍ਹਾਂ ਦੇ ਪ੍ਰਬੰਧ ਨੇ ਜਿਹੜੇ SGPC ਵੱਲੋਂ। ਮੇਰੇ ਖਿਆਲ 'ਚ ਸਿਰਫ ਗੁਰਦੁਆਰਾ ਅੰਬ ਸਾਹਿਬ ਦੀ ਆਪਾਂ ਗੱਲ ਨਾ ਕਰੀਏ, ਹਰ ਗੁਰੂ ਘਰ ਦੇ ਵਿੱਚ ਜਿੱਥੇ ਵੀ SGPC ਦੇ ਪ੍ਰਬੰਧ ਨੇ, ਬਿਹਤਰ ਪ੍ਰਬੰਧ ਹੀ ਸਾਡੀ ਮੈਨੇਜਮੈਂਟ ਵੱਲੋਂ ਹੁੰਦੇ ਨੇ। ਬਾਕੀ ਕਮੀਆਂ ਪੇਸ਼ੀਆਂ ਜੇ ਰਹਿ ਜਾਂਦੀਆਂ, ਸੰਗਤ ਗੁਰੂ ਆਪ ਬਖਸ਼ਣਹਾਰ ਹੈ ਅਤੇ ਆਪ ਹੀ ਸੇਧ ਦੇਣ ਵਾਲੇ ਨੇ। ਆਉਣ ਵਾਲੇ ਸਮਿਆਂ 'ਚ ਜੇ ਕੋਈ ਰਹਿ ਵੀ ਜਾਂਦੀ ਹੈ ਤਾਂ ਅਸੀਂ ਕੋਸ਼ਿਸ਼ ਕਰਦੇ ਹਾਂ ਵੀ ਇਸ ਤਰ੍ਹਾਂ ਦੀ ਕੋਈ ਨਾ ਰਹੇ ਕਮੀ ਪੇਸ਼ੀ, ਅਤੇ ਆਪਣੇ ਵੱਲੋਂ ਅਸੀਂ ਬਿਹਤਰ ਪ੍ਰਬੰਧ ਕਰਨ ਦੀ ਕੋਸ਼ਿਸ਼ ਕਰਦੇ ਹਾਂ।
ਅਗਰ ਦੀਵਾਨਾਂ ਦੀ ਗੱਲ ਕੀਤੀ ਤਾਂ ਸਵੇਰ ਤੋਂ ਲੈ ਕੇ ਦੀਵਾਨ ਜਿਹੜੇ ਚੱਲਦੇ ਨਜ਼ਰ ਆ ਰਹੇ ਨੇ, ਕਿਹੜੇ ਪ੍ਰਸਿੱਧ ਰਾਗੀ ਜਥੇ ਜਿਹੜੇ ਨੇ ਅੱਜ ਸੰਗਤਾਂ ਨੂੰ ਨਿਹਾਲ ਜਿਹੜੇ ਕਰਦੇ ਹੋਏ ਨਜ਼ਰ ਆਉਣਗੇ?
ਦੇਖੋ, ਬਹੁਤ ਵੱਖ-ਵੱਖ ਤਰ੍ਹਾਂ ਦੇ ਜਿਹੜੇ ਵਧੀਆ ਉੱਘੇ ਜਿਹੜੇ ਰਾਗੀ ਜਥੇ ਨੇ ਉਹ ਵੀ ਆ ਰਹੇ ਨੇ। ਸੰਗਤ ਦੇ ਵਿੱਚੋਂ ਵੀ ਸਾਡੀਆਂ ਬੀਬੀਆਂ ਜਿਵੇਂ ਸੁਖਮਨੀ ਸਾਹਿਬ ਦੇ ਪਾਠ ਲਗਾਤਾਰ ਕਰਦੀਆਂ ਰਹੀਆਂ ਨੇ। ਇਹ ਆਪਾਂ ਦੇਖਿਆ ਕਿ ਹੁਣ ਇਹ ਇੱਕ ਬਹੁਤ ਇੱਕ ਮੈਂ ਸਮਝਦੀ ਹਾਂ ਕਿ ਕੌਮ ਦੇ ਵਾਸਤੇ ਇੱਕ ਮੈਂ ਚੜ੍ਹਦੀ ਕਲਾ ਵਾਲੀ ਗੱਲ ਸਮਝਦੀ ਹਾਂ ਕਿ ਪਹਿਲਾਂ ਹੁੰਦਾ ਸੀ ਕਿ ਕਿਤੇ ਸ਼ਹਿਰਾਂ ਦੇ ਵਿੱਚ ਹੀ ਜ਼ਿਆਦਾਤਰ ਸੁਖਮਨੀ ਸਾਹਿਬ ਦੇ ਨਾਂ 'ਤੇ ਕਮੇਟੀਆਂ, ਸੁਸਾਇਟੀਆਂ ਬਣੀਆਂ ਹੁੰਦੀਆਂ ਨੇ ਬੀਬੀਆਂ ਦੇ, ਪੜ੍ਹੀਆਂ ਲਿਖੀਆਂ ਬੀਬੀਆਂ ਨੇ ਜਿਹੜੀਆਂ ਪਿਛਲੇ ਕਈ ਦਿਨਾਂ ਤੋਂ ਲਗਾਤਾਰ ਸੁਖਮਨੀ ਸਾਹਿਬ ਦੇ ਪਾਠ ਕਰਦੀਆਂ ਨੇ ਅਤੇ ਅੱਜ ਉਹਨਾਂ ਦੀ ਸਮਾਪਤੀ ਵੀ ਹੋਈ ਹੈ। ਪਰ ਮੈਂ ਹੁਣ ਇਹ ਦੇਖਦੀ ਹਾਂ ਕਿ ਮੈਂ ਆਪਣੀ ਹਲਕੇ ਦੀ ਜੇਕਰ ਗੱਲ ਕਰਾਂ, ਹਰ ਪਿੰਡ ਦੇ ਵਿੱਚ, ਹਰ ਕਸਬੇ ਦੇ ਵਿੱਚ ਬੀਬੀਆਂ ਦੇ ਜਥੇ, ਕਿਤੇ ਜੇ 7 ਬੀਬੀਆਂ ਨੇ ਤਾਂ ਉਹ ਨੇ, ਕਿਤੇ 12, ਕਿਤੇ 15, ਕਿਤੇ 50, ਕਿਤੇ 100 ਬੀਬੀਆਂ ਰਲ ਮਿਲ ਕੇ ਮਤਲਬ ਘੱਟੋ ਘੱਟ ਵੀ ਮੇਰੇ ਖਿਆਲ 'ਚ 2-3 ਘੰਟੇ ਨੇ ਗੁਰੂ ਮਹਾਰਾਜ ਦੀ ਅਗਵਾਈ ਦੇ ਵਿੱਚ ਉਹ ਗੁਰੂ ਪਾਤਸ਼ਾਹ ਨੂੰ ਯਾਦ ਵੀ ਕਰਦੀਆਂ ਨੇ ਅਤੇ ਜਿੱਥੇ ਆਪਣੇ ਆਪ ਨੂੰ ਗੁਰਬਾਣੀ ਦੇ ਨਾਲ ਜੋੜਦੀਆਂ ਨੇ। ਮੈਂ ਸਮਝਦੀ ਹਾਂ ਕਿ ਕਿਉਂਕਿ ਬੀਬੀਆਂ, ਜਿਵੇਂ ਆਪਾਂ ਆਮ ਕਹਿ ਦਿੰਦੇ ਹਾਂ ਕਿ ਬੀਬੀਆਂ ਜਿਹੜੀਆਂ ਔਰਤ ਹੈ ਉਹ ਘਰ ਦਾ, ਉਹ ਬੱਚਿਆਂ ਵਾਸਤੇ ਪਹਿਲਾ ਸਕੂਲ ਹੈ ਸਿੱਖਣ ਦਾ, ਅਤੇ ਜਦੋਂ 2-3 ਘੰਟੇ ਉਹ ਇੱਕ ਲਿਵ ਲੱਗਦੀ ਹੈ ਗੁਰੂ ਮਹਾਰਾਜ ਦੇ ਨਾਲ, ਅਤੇ ਜਦੋਂ ਉਹ ਉਸ ਬਿਰਤੀ ਦੇ ਨਾਲ ਆਪਣੇ ਘਰ ਜਾਂਦੀਆਂ ਨੇ ਤਾਂ ਘਰ ਦੇ ਵਿੱਚ ਜਿਵੇਂ ਬੱਚੇ ਨੇ ਜਾਂ ਹੋਰ ਨੇ, ਉਹਨਾਂ 'ਤੇ ਵੀ ਮੇਰੇ ਖਿਆਲ 'ਚ ਅੱਛਾ ਪ੍ਰਭਾਵ ਪੈਂਦਾ। ਔਰ ਖਾਸ ਕਰਕੇ ਅੱਜ ਕੱਲ੍ਹ ਦੇ ਜ਼ਮਾਨੇ 'ਚ ਜਦੋਂ ਆਪਾਂ ਸਮਝਦੇ ਹਾਂ ਕਿ ਸੋਸ਼ਲ ਮੀਡੀਆ ਦੇ ਵਿੱਚ ਸਾਡੀਆਂ ਬੀਬੀਆਂ ਆ, ਸਾਰੇ ਮਨੁੱਖਤਾ ਹੀ ਉਲਝੀ ਹੋਈ ਹੈ, ਟਾਈਮ ਨਹੀਂ ਉਹਨਾਂ ਕੋਲ, TV ਦੇ ਵਿੱਚ ਉਲਝੇ ਹੋਏ ਨੇ, ਉਸ ਦੌਰਾਨ ਜਦੋਂ ਆਪਾਂ 2-3 ਘੰਟੇ ਵੀ ਆਪਾਂ ਇੱਕ ਪਾਸੇ ਲਾਉਂਦੇ ਹਾਂ, ਆਪਣੀ ਲਿਵ ਲਾਉਂਦੇ ਹਾਂ, ਤਾਂ ਫਿਰ ਲੱਗਦਾ ਹੈ ਕਿ ਕਿਤੇ ਨਾ ਕਿਤੇ ਬਿਹਤਰ ਜਿਹੜੇ ਪ੍ਰਭਾਵ ਨੇ ਉਹ ਸਾਡੇ ਪਰਿਵਾਰਾਂ 'ਚ ਪੈਣਗੇ। ਅਤੇ ਜੇ ਆਪਾਂ ਨੈਚੁਰਲੀ ਹੈ ਪਰਿਵਾਰ ਦੇ ਵਿੱਚ ਅੱਛੇ ਸੰਸਕਾਰ ਹੋਣਗੇ, ਉਹ ਉਸੇ ਪਰਿਵਾਰ 'ਚੋਂ ਨਿਕਲ ਕੇ ਸਮਾਜ ਦੇ ਵਿੱਚ ਜਾਣਾ ਅਤੇ ਸਾਨੂੰ ਆਸ ਰੱਖਣੀ ਚਾਹੀਦੀ ਹੈ, ਭਾਵੇਂ ਇਸ ਵਕਤ ਹਾਲਾਤ ਲਾਅ ਐਂਡ ਆਰਡਰ ਦੇ ਬਹੁਤ ਬਿਹਤਰ ਨਹੀਂ ਹੈਗੇ। ਖਾਸ ਕਰਕੇ ਜੇਕਰ ਆਪਾਂ ਆਪਣੇ ਸ਼ਹਿਰ ਦੀ ਗੱਲ ਕਰੀਏ, ਕੱਲ੍ਹ ਜੋ ਘਿਨਾਉਣਾ ਇੱਕ ਵਾਰਦਾਤ ਆਪਣੇ ਸ਼ਹਿਰ ਦੇ ਵਿੱਚ ਪੰਜ ਫੇਜ਼ 'ਚ ਮੋਹਾਲੀ 'ਚ ਹੋਈ ਹੈ, ਜਿਸ ਤਰੀਕੇ ਨਾਲ ਇੱਕ ਮਾਸੂਮ ਕੁੜੀ ਨੂੰ ਸ਼ਰੇਆਮ ਮਤਲਬ ਤਲਵਾਰ ਦੇ ਨਾਲ ਟੋਟੇ ਟੋਟੇ ਕਰਨ ਦੀ ਕੋਸ਼ਿਸ਼ ਕੀਤੀ ਗਈ ਹੈ, ਅਤੇ ਇੱਕ ਦੁੱਖ ਵੀ ਲੱਗਿਆ ਇਸ ਗੱਲ ਦਾ ਕਿ ਲੋਕ ਕੋਲ ਦੀ ਲੰਘ ਰਹੇ ਨੇ। ਇਹ ਸਾਡੇ ਪੰਜਾਬੀਆਂ ਦੀ ਖਾਸੀਅਤ ਨਹੀਂ ਹੈ। ਪੰਜਾਬੀ ਤਾਂ ਮੂਹਰੇ ਹੋ ਕੇ ਮਰ ਮਿਟਣ ਨੂੰ ਤਿਆਰ ਹੁੰਦੇ ਨੇ, ਕਿਸੇ ਗਰੀਬ ਗੁਰਬੇ ਦੀ ਜਾਂ ਨਿਆਸਰੇ ਦਾ ਅਸੀਂ ਆਸਰਾ ਬਣਦੇ ਹਾਂ, ਸਾਨੂੰ ਗੁਰੂ ਮਹਾਰਾਜ ਦਾ ਇਹ ਦੀ ਬਖਸ਼ਿਸ਼ ਹੈ। ਪਰ ਜਿਸ ਤਰੀਕੇ ਨਾਲ ਮੈਨੂੰ ਲੱਗਦਾ ਕਿ ਸਮਾਜ ਦੇ ਵਿੱਚ ਜਿਵੇਂ ਮੈਂ ਗੱਲ ਕੀਤੀ ਹੈ ਕਿ ਸਾਨੂੰ ਆਸ ਰੱਖਣੀ ਚਾਹੀਦੀ ਹੈ ਕਿ ਜਿਹੜੀਆਂ ਇਹ ਕੁਰੀਤੀਆਂ ਨੇ, ਜਿਹੜਾ ਸਾਡੇ 'ਚ ਡਰ ਪੈਦਾ ਹੋ ਰਿਹਾ ਹੈ, ਅਸੀਂ ਆਪਣੇ ਆਪ ਵਾਸਤੇ ਹੀ ਨਿੱਜ ਵਾਸਤੇ ਸੋਚਣ ਲੱਗ ਗਏ ਹਾਂ, ਸੁਸਾਇਟੀ ਵਾਸਤੇ, ਸਮਾਜ ਵਾਸਤੇ ਸੋਚਣ ਦੀ ਬਿਰਤੀ ਸਾਡੇ 'ਚ ਘੱਟ ਗਈ ਹੈ। ਤਾਂ ਇਹ ਚੀਜ਼ਾਂ ਜਿਹੜੇ ਇਹ ਦਿਨ ਤਿਉਹਾਰ ਨੇ, ਇਹਨਾਂ ਦਾ ਬਹੁਤ ਵੱਡਾ ਅਸਰ ਹੋਊਗਾ ਸਮਾਜ 'ਚ ਅਤੇ ਇੱਕ ਬਿਹਤਰ ਸਮਾਜ ਦੀ ਆਪਾਂ ਆਸ ਰੱਖ ਸਕਦੇ ਹਾਂ।
ਕੁਝ ਦਿਨ ਪਹਿਲਾਂ ਪਿੱਛੇ ਚੱਲੀਏ ਤਾਂ 1984 ਦੀ ਘਟਨਾ ਘੱਲੂਘਾਰਾ ਜਦੋਂ ਵਾਪਰਿਆ ਸੀਗਾ, ਤਾਂ ਲੱਗਦਾ ਨਹੀਂ ਕਿ ਸਿੱਖ ਨਸਲ ਕੁਸ਼ੀ ਜਦੋਂ ਖਤਮ ਕਰਨ ਦੀ ਕੋਸ਼ਿਸ਼ ਕੀਤੀ ਗਈ ਤਾਂ ਹਜੇ ਤੱਕ ਸਿੱਖ ਜਿਹੜੇ ਨੇ ਉਸ ਤੋਂ ਉੱਭਰ ਨਹੀਂ ਪਾਏ, ਇਨਸਾਫ ਨਹੀਂ ਮਿਲ ਪਾਏ ਉਹਨਾਂ ਨੂੰ?
ਜੀ, ਦੇਖੋ, ਇਹ ਨਾ ਮੈਂ ਸਮਝਦੀ ਹਾਂ ਕਿ ਕੌਮ ਸਾਡੀ ਕਿਤੇ ਨਾ ਕਿਤੇ ਦੁਵਿਧਾ ਦਾ ਸ਼ਿਕਾਰ ਹੈ। ਇੱਕ ਪਾਸੇ ਆਪਾਂ 84 ਦੇ ਘੱਲੂਘਾਰੇ ਦੀ ਗੱਲ ਕਰਦੇ ਹਾਂ, ਕਿਹਨਾਂ ਲੋਕਾਂ ਨੇ ਕੀਤਾ, ਅਤੇ ਇੱਕ ਪਾਸੇ ਤਾਂ ਅਸੀਂ ਉਹ ਪੁਰਾਣੇ ਘੱਲੂਘਾਰੇ ਨੇ, ਛੋਟਾ ਘੱਲੂਘਾਰਾ, ਵੱਡਾ ਘੱਲੂਘਾਰਾ, ਹੋਰ ਸਮਾਜ ਦੇ ਵਿੱਚ ਉਸ ਵਕਤ ਸਿੱਖ ਕੌਮ ਦੇ ਨਾਲ ਬਹੁਤ ਇਹੋ ਜਿਹੀਆਂ ਘਟਨਾਵਾਂ ਹੋਈਆਂ ਨੇ ਜਿਨ੍ਹਾਂ ਨੂੰ ਅਸੀਂ ਅੱਜ ਵੀ 200 ਸਾਲ ਬਾਅਦ, 300 ਸਾਲ ਬਾਅਦ, 400 ਸਾਲ ਬਾਅਦ ਆਪਾਂ ਯਾਦ ਰੱਖਦੇ ਹਾਂ ਆਪਣੇ ਚੇਤਿਆਂ 'ਚ, ਔਰ ਆਪਣੇ ਜ਼ਖਮ ਵੀ ਅੱਲੇ ਨੇ।
ਤੇ ਇੱਕ ਪਾਸੇ ਅਸੀਂ 40 ਕੁ ਸਾਲ ਪਹਿਲਾਂ ਹੋਈ ਗੱਲ ਨੂੰ ਅਸੀਂ ਕਿਵੇਂ ਭੁੱਲ ਗਏ? ਉਹ ਮੈਂ ਇਸ ਕਰਕੇ ਕਹਿ ਰਹੀ ਹਾਂ ਕਿ ਜਿਨ੍ਹਾਂ ਬੰਦਿਆਂ ਨੇ ਕੀਤਾ ਹੈ, ਅਫਸੋਸ ਇਹ ਹੋਇਆ ਕਿ 1 ਜੂਨ ਨੂੰ, ਕਿਉਂਕਿ ਇਲੈਕਸ਼ਨ ਦੇ ਦਿਨ ਸੀ, ਹੈ ਨਾ, ਮੈਨੂੰ ਇਹ ਗੱਲ ਕਰਨੀ ਨਹੀਂ ਸੀ ਚਾਹੀਦੀ, ਪਰ ਕਿਉਂਕਿ ਗੱਲ ਚੱਲੀ ਹੈ ਤਾਂ ਜ਼ਰੂਰ ਕਰਨੀ ਚਾਹੀਦੀ ਹੈ। ਇੱਕ ਉਲਾਂਭਾ ਹੈ ਜਿਹੜਾ ਸਾਡੀ ਕੌਮ ਦੇ ਪ੍ਰਤੀ, ਉਹ ਸਾਨੂੰ ਜ਼ਰੂਰ ਰੱਖਣਾ ਚਾਹੀਦਾ ਹੈ ਕਿ 1 ਜੂਨ ਨੂੰ ਜਿਹੜੇ ਬੰਦਿਆਂ ਨੇ, ਜਿਹੜੀ ਪਾਰਟੀ ਨੇ, ਜਿਹੜੇ ਲੋਕਾਂ ਨੇ ਸਾਨੂੰ ਜ਼ਲੀਲ ਕੀਤਾ, ਗੁਰੂ ਸਾਹਿਬਾਨ ਦਾ ਇੱਕ ਜਿਹੜਾ ਇੱਕ ਸਭ ਤੋਂ ਵੱਡਾ ਸਾਡਾ ਸਿੱਖ ਕੌਮ ਦਾ ਸਾਡਾ ਮਰਕਜ਼ ਹੈ, ਸਾਡਾ ਆਸਾ, ਜਿੱਥੋਂ ਅਸੀਂ ਸੇਧ ਲੈ ਕੇ ਚੱਲਦੇ ਹਾਂ, ਉਹਨੂੰ ਗੋਲੀਆਂ ਦੇ ਨਾਲ ਬਿੰਨ੍ਹ ਕੇ ਰੱਖ ਤਿਆ। ਸਾਡੇ ਗੁਰੂ ਗ੍ਰੰਥ ਸਾਹਿਬ ਜੀ ਦੇ 2500 ਦੇ ਕਰੀਬ ਸਰੂਪ ਨੇ ਜਿਹੜੇ ਜ਼ਖਮੀ ਕੀਤੇ, ਤੇ ਅੱਜ ਅਸੀਂ ਉਸੇ ਦਿਨ 1 ਜੂਨ ਨੂੰ ਅਸੀਂ ਉਸੇ ਪਾਰਟੀ ਨੂੰ ਅਸੀਂ ਹੁੰਮ ਹੁਮਾ ਕੇ, ਅਸੀਂ ਵੋਟਾਂ ਪਾ ਕੇ ਅੱਜ ਪੰਜਾਬ ਦੇ ਵਿੱਚ ਮੈਜੋਰਟੀ ਦੇ ਵਿੱਚ ਉਹਨਾਂ ਨੂੰ ਲੈ ਕੇ ਆਏ ਹਾਂ। ਤੇ ਇਹ ਦੁਵਿਧਾ ਹੈ ਕੀ ਹੈ, ਮੈਨੂੰ ਅੱਜ ਤੱਕ ਇਹ ਸਮਝ ਨਹੀਂ ਲੱਗੀ ਕਿ ਇੱਕ ਪਾਸੇ ਆਪਾਂ ਉਲਾਂਭੇ ਦਿੰਦੇ ਹਾਂ, ਆਪਾਂ 84 ਨੂੰ ਯਾਦ ਰੱਖਣ ਦੀਆਂ ਗੱਲਾਂ ਕਰਦੇ ਹਾਂ, ਤੇ ਜਦੋਂ ਯਾਦ ਰੱਖਣਾ, ਜਿਸ ਦਿਨ ਯਾਦ ਰੱਖਣਾ, ਉਸ ਦਿਨ ਅਸੀਂ ਬਿਲਕੁਲ ਭੁੱਲ ਕੇ, ਅਸੀਂ ਬਿਲਕੁਲ ਇੱਕ ਕਿਸਮ ਦਾ ਸਮੋਹਿਤ ਹੋ ਕੇ ਉਸ ਪਾਰਟੀ ਦੇ ਲੜ ਲੱਗਦੇ ਹਾਂ ਜਿਹੜੀ ਪਾਰਟੀ ਨੇ ਸਾਨੂੰ ਜਲੀਲ ਕੀਤਾ ਹੋਵੇ। ਤੇ ਇਹ ਕੌਮ ਨੂੰ ਸੋਚਣੀਆਂ ਪੈਣੀਆਂ। ਗੱਲ ਇਹ ਨਹੀਂ ਕਿ ਤੁਸੀਂ ਇਹ ਪਾਰਟੀ ਨੂੰ ਛੱਡ ਕੇ ਕਿਸੇ ਹੋਰ ਪਾਰਟੀ ਨਾਲ, ABC ਦੇ ਨਾਲ ਲੱਗੋ, ਪਰ ਪੰਥਕ ਮੁੱਦਿਆਂ ਤੇ ਸਾਨੂੰ ਕਿਤੇ ਨਾ ਕਿਤੇ ਸਾਨੂੰ ਸੋਚਣਾ ਪੈਣਾ ਹੈ। ਜੇਕਰ ਪੰਥਕ ਮੁੱਦਿਆਂ ਦੀ ਗੱਲ ਕਰਨ ਵਾਲੀ ਪਾਰਟੀ ਕਿਤੇ ਲੱਗਦਾ ਹੈ ਕਿ ਗਲਤ ਹੈ, ਪਰ ਆਪਾਂ ਵੀ ਕਿਤੇ, ਸਮਾਜ ਵੀ ਕਿਤੇ ਸਹੀ ਨਹੀਂ ਕਰ ਰਿਹਾ, ਸਮਾਜ ਨੂੰ ਵੀ ਉਹ ਸੋਚ ਰੱਖਣੀ ਚਾਹੀਦੀ ਹੈ।
ਤੇ ਇਹ ਸੀ ਬੀਬੀ ਪਰਮਜੀਤ ਕੌਰ ਲਾਂਡਰਾ, ਜਿਨ੍ਹਾਂ ਵੱਲੋਂ ਗੱਲਬਾਤ ਜਿਹੜੀ ਕੀਤੀ ਗਈ। ਹਾਲਾਂਕਿ ਜੇਕਰ ਸ਼ਹੀਦਾਂ ਦੇ ਸਰਤਾਜ ਦੀ ਗੱਲ ਕਰੀਏ, Sri Guru Arjan Dev Ji ਦੀ ਗੱਲ ਕਰੀਏ, ਤਾਂ ਅੱਜ ਉਹਨਾਂ ਦਾ ਸ਼ਹੀਦੀ ਪੁਰਬ ਸ਼ਰਧਾ ਤੇ ਭਾਵਨਾ ਨਾਲ ਹਰ ਇੱਕ ਗੁਰਦੁਆਰਾ ਸਾਹਿਬਾਨ ਵਿਖੇ ਮਨਾਇਆ ਜਾ ਰਿਹਾ ਹੈ। ਮੋਹਾਲੀ ਤੋਂ ਵੀਡੀਓ ਜਰਨਲਿਸਟ ਵਰਿੰਦਰਜੀਤ ਸਿੰਘ ਦੇ ਨਾਲ ਸੰਦੀਪ ਸਿੰਘ Ajit Web TV।